ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਗਤੀਵਿਧੀ ਲੈ ਕੇ ਆਇਆ ਹਾਂ, ਜਿਸ ਵਿੱਚ ਅਸੀਂ ਬੱਚਿਆਂ ਨੂੰ ਕਲੇਅ ਤੋਂ ਇਸ ਤਰ੍ਹਾਂ ਮਨਪਸੰਦ ਸਬਜ਼ੀ ਬਣਾਉਣੀ ਸਿਖਾਵਾਂਗੇ। ਤਾਂ ਇਸ ਗਤੀਵਿਧੀ ਨੂੰ ਕਰਵਾਉਣ ਦਾ ਮੁੱਖ ਉਦੇਸ਼ ਬੱਚਿਆਂ ਨੂੰ ਸਬਜ਼ੀਆਂ ਬਾਰੇ ਜਾਣਕਾਰੀ ਦੇਣੀ ਅਤੇ ਬੱਚਿਆਂ ਦੇ ਜੋ ਹੱਥਾਂ ਦੀਆਂ, ਜੋ ਉਂਗਲਾਂ ਦੀਆਂ ਛੋਟੀਆਂ ਮਾਸਪੇਸ਼ੀਆਂ ਹੁੰਦੀਆਂ ਹਨ, ਉਹਨਾਂ ਦਾ ਵਿਕਾਸ ਕਰਨਾ ਹੈ। ਤਾਂ ਇਸ ਜੋ ਇਹ ਗੋਭੀ ਦਾ ਫੁੱਲ ਬਣਾਇਆ ਸੀ ਹੈ, ਗੋਭੀ ਦੀ ਸਬਜ਼ੀ ਹੈ ਇਹ। ਤਾਂ ਇਸ ਨੂੰ ਬਣਾਉਣ ਲਈ ਅਸੀਂ ਦੋ ਤਰ੍ਹਾਂ ਦੀ ਕਲੇਅ ਵਰਤੀ ਹੈ, ਇੱਕ ਪੀਲੀ ਹੈ ਅਤੇ ਇੱਕ ਹਰੀ ਹੈ। ਤਾਂ ਇਹ ਕਲੇਅ ਮੈਂ ਘਰ ਵਿੱਚ ਹੀ ਆਟੇ ਤੋਂ ਬਣਾਈ ਹੈ। ਤੁਸੀਂ ਇਸ ਨੂੰ ਕਿਸ ਤਰ੍ਹਾਂ ਬਣਾ ਸਕਦੇ ਹੋ, ਇਸ ਦੀ ਵੀਡੀਓ ਦਾ ਮੈਂ ਲਿੰਕ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਤਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਇਹ ਹਰੇ ਰੰਗ ਦੀ ਕਲੇਅ ਦੀਆਂ 6 ਗੋਲੀਆਂ ਬਣਾ ਲਈਆਂ ਹਨ ਅਤੇ ਪੀਲੇ ਰੰਗ ਦੀ ਕਲੇਅ ਇਸ ਤਰ੍ਹਾਂ ਅਸੀਂ ਇਹ ਲਈ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਇਹ ਪੀਲੇ ਰੰਗ ਦੀ ਕਲੇਅ ਇਸ ਤਰ੍ਹਾਂ ਲਵਾਂਗੇ ਅਤੇ ਇਸ ਨੂੰ ਬੱਚਿਆਂ ਨੂੰ ਦੇਵਾਂਗੇ ਅਤੇ ਇਸ ਦੀ ਇੱਕ ਕੌਲੀ ਦੀ ਤਰ੍ਹਾਂ ਇਸ ਨੂੰ, ਜਿਵੇਂ ਇੱਕ ਕਟੋਰੀ ਹੁੰਦੀ ਹੈ, ਉਸ ਤਰ੍ਹਾਂ ਇਸ ਨੂੰ ਬਣਾਉਣ ਲਈ ਬੱਚਿਆਂ ਨੂੰ ਕਵਾਂਗੇ। ਤੁਸੀਂ ਦੇਖ ਰਹੇ ਹੋ ਕਿ ਮੈਂ ਕਿਸ ਤਰ੍ਹਾਂ ਬਣਾ ਰਿਹਾ ਹਾਂ। ਉਸ ਤੋਂ ਬਾਅਦ ਅਸੀਂ ਇਹ ਗ੍ਰੀਨ ਰੰਗ ਦੀ ਕਲੇਅ ਜੋ ਲਈ ਹੈ, ਇਸ ਦਾ ਗੋਭੀ ਦੇ ਜੋ ਸਾਈਡ ਵਾਲੇ ਜੋ ਪੱਤੇ ਹੁੰਦੇ ਹਨ, ਅਸੀਂ ਉਹ ਬਣਾਵਾਂਗੇ। ਤਾਂ ਇਸ ਤਰ੍ਹਾਂ ਕਰਕੇ ਇਸ ਨੂੰ ਅਸੀਂ ਬੱਚਿਆਂ ਨੂੰ ਦੇਵਾਂਗੇ ਤੇ ਇਸ ਨੂੰ ਉਹਨਾਂ ਨੂੰ ਬੋਲਾਂਗੇ ਕਿ ਇਸ ਨੂੰ ਦਬਾ ਕੇ ਇਸ ਤਰ੍ਹਾਂ ਬਣਾਓ। ਤਾਂ ਇਹ ਜੋ ਬਾਲ ਹੈ, ਜੋ ਗੋਲੀਆਂ ਹਨ, ਇਹਨਾਂ ਦੇ ਵੀ ਅਸੀਂ ਇਸੇ ਤਰ੍ਹਾਂ ਹੀ ਪੱਤੇ ਬਣਾ ਲਵਾਂਗੇ।
ਤਾਂ ਜੋ ਸਾਡੀ ਗੋਭੀ ਦੀ ਸਬਜ਼ੀ ਹੁੰਦੀ ਹੈ, ਇੱਕ ਵੈਜੀਟੇਬਲ ਹੈ, ਉਹ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇੱਕ ਪਾਈਪ ਦੀ ਸਹਾਇਤਾ ਦੇ ਨਾਲ ਅਸੀਂ ਇਸ ਦੇ ਵਿੱਚ ਇਸ ਤਰ੍ਹਾਂ ਕਰਕੇ ਨਿਸ਼ਾਨ ਬਣਾਵਾਂਗੇ। ਤਾਂ ਇਸ ਤਰ੍ਹਾਂ ਤੁਸੀਂ ਇਹ ਐਕਟੀਵਿਟੀ ਆਸਾਨੀ ਨਾਲ ਆਪਣੇ ਬੱਚਿਆਂ ਨਾਲ ਮਿਲ ਕੇ ਘਰ ਵਿੱਚ ਹੀ ਕਰ ਸਕਦੇ ਹੋ, ਤਾਂ ਕਿ ਉਹਨਾਂ ਨੂੰ ਇਸ ਵੈਜੀਟੇਬਲ ਬਾਰੇ ਪਤਾ ਚੱਲ ਸਕੇ ਕਿ ਕਿਸ ਤਰ੍ਹਾਂ ਦੀ ਹੁੰਦੀ ਹੈ ਅਤੇ ਬੱਚਿਆਂ ਦੇ ਜੋ ਹੱਥਾਂ ਦੀਆਂ ਛੋਟੀਆਂ ਮਾਸਪੇਸ਼ੀਆਂ ਹੁੰਦੀਆਂ, ਉਹਨਾਂ ਦਾ ਵਿਕਾਸ ਹੋ ਸਕੇ, ਉਹਨਾਂ ਵਿੱਚ ਮਜ਼ਬੂਤੀ ਆ ਸਕੇ। ਤਾਂ ਇਹ ਗਤੀਵਿਧੀ ਆਪਣੇ ਘਰ ਵਿੱਚ ਬੱਚਿਆਂ ਨਾਲ ਜ਼ਰੂਰ ਕਰੋ। ਧੰਨਵਾਦ।